ਸਵਾਗਤ ਆ ਦੋਸਤੋ ਨਵੀਂ ਵੀਡੀਓ 'ਚ। ਅੱਜ ਆਪਾਂ ਆਏ ਸੀਗੇ ਚੋਹਲਾ ਸਾਹਿਬ। ਚੋਹਲਾ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਇੱਕ ਘਰ ਹੈਗਾ, ਉਹ ਆਪਾਂ ਦੇਖਣ ਆਏ ਸੀਗੇ। ਆ ਦੇਖੋ, ਘਰ ਦੀ ਜਿਹੜੀ ਬਾਹਰਲੀ ਕੰਧ ਹੈਗੀ, ਉਹਦੇ ਉੱਤੇ ਲਿਖਿਆ ਹੈਗਾ ਗੁਰੂ ਕਾ ਬਾਗ। ਆਪਾਂ ਅੱਜ ਤੁਹਾਨੂੰ ਦਿਖਾਉਂਦੇ ਆ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਪੁਰਾਣਾ ਘਰ, ਜਿੱਥੇ ਉਹ ਰਹਿੰਦੇ ਰਹੇ ਹੈਗੇ ਆ। ਇਹ ਹੈਗੀ ਕੰਧ, ਇੱਧਰ ਗਲੀ ਹੈਗੀ ਆ, ਦੋਨੋਂ ਸਾਈਡ ਤੋਂ ਆ ਸਕਦੇ ਆਪਾਂ। ਇਹ ਐਂਟਰੈਂਸ ਦੇਖੋ ਗੁਰੂ ਸਾਹਿਬ ਦੇ ਘਰ ਦੀ, ਇਹੀ ਦਰਵਾਜ਼ਾ ਉਸ ਟਾਈਮ ਤੇ ਵੀ ਆਹੀ ਹੋਊਗਾ ਜਦੋਂ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਇੱਥੇ ਰਹਿੰਦੇ ਰਹੇ। ਦੇਖੋ ਇਹ ਐਂਟਰੈਂਸ ਆ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਇਹ ਦੇਖੋ, ਇੱਕ ਵਾਰ ਤੁਹਾਨੂੰ ਸਾਰੇ ਦਿਖਾਉਂਦੇ ਆ ਚਾਰ ਚੁਫੇਰਾ ਘਰ ਦਾ। ਆਪਾਂ ਖੜੇ ਹੈਗੇ ਘਰ ਦੇ ਵਿਹੜੇ 'ਚ, ਆਹ ਸਾਈਡ ਤੇ ਪੂਰੇ ਕਮਰੇ ਬਰਾਂਡੇ ਦੇਖੋ। ਦੋਸਤੋ, ਇਹ ਆ ਪੰਜਵੀਂ ਪਾਤਸ਼ਾਹੀ ਦਾ ਘਰ ਜਿੱਥੇ ਉਹ ਰਹਿੰਦੇ ਰਹੇ ਹੈਗੇ ਆ। ਆਪਾਂ ਦੇਖਦੇ ਆ ਇੱਥੋਂ ਕੰਧ ਦੀ ਕੰਧ ਸ਼ੁਰੂ ਹੁੰਦੀ ਘਰ ਦੀ ਆ। ਦੇਖੋ ਜਿਹੜੀ ਡਿੱਗੀ ਹੈਗੀ ਆ, ਉੱਪਰੋਂ ਛੱਤ ਵੀ ਡਿੱਗੀ ਆ। ਆ ਕੰਧ ਆ, ਬਾਹਰੀ ਕੰਧ ਆ। ਸ਼ਾਇਦ ਖੂਹ ਆ, ਖੂਹ ਦਾ ਥੜਾ ਹੈਗਾ। ਇਹ ਇਹ ਥੜਾ ਹੈਗਾ, ਇਹ ਖੂਹ ਬਣਿਆ ਹੈਗਾ ਪੁਰਾਣਾ। ਦੇਖੋ ਜਿੱਥੋਂ ਸ੍ਰੀ ਗੁਰੂ ਅਰਜਨ ਦੇਵ ਜੀ, ਗੁਰੂ ਹਰਗੋਬਿੰਦ ਸਿੰਘ ਜੀ ਇੱਥੋਂ ਪਾਣੀ ਪੀਂਦੇ ਰਹੇ ਇਸੇ ਖੂਹੀ ਤੋਂ। ਗੁਰੂ ਸਾਹਿਬ ਦਾ ਬਰਥ ਹੋਇਆ ਹੈਗਾ ਗੋਇੰਦਵਾਲ ਸਾਹਿਬ 'ਚ ਪੰਦਰਾਂ ਅਪ੍ਰੈਲ ਪੰਦਰਾਂ ਸੌ ਤਰੇਹਠ ਨੂੰ। ਤਾਂ ਜਵਾਨੀ ਦੀ ਉਮਰ 'ਚ ਉਹ ਇੱਥੇ ਆਏ ਆ, ਲਗਭਗ ਢਾਈ ਸਾਲ ਇੱਥੇ ਰਹੇ ਹੈਗੇ। ਆ ਦੇਖੋ ਦਰਵਾਜ਼ੇ ਉਸ ਟਾਈਮ ਦੇ। ਆ ਕਮਰਾ ਹੈਗਾ, ਉੱਪਰ ਛੱਤ, ਇਸ ਸਾਈਡ ਤੇ ਵੀ ਦੇਖੋ ਬਰਾਂਡੇ। ਘਰ ਤਾਂ ਬਹੁਤ ਵੱਡਾ ਹੈਗਾ, ਲਗਭਗ ਦੇਖੋ ਕਿੰਨੇ ਕਮਰੇ ਆ। ਆ ਬਰਾਂਡੇ ਕਿੰਨੇ ਸੋਹਣੇ ਸੀਗੇ।
ਲਗਭਗ ਢਾਈ ਸਾਲ ਇੱਥੇ ਰਹੇ ਹੈਗੇ ਤੇ ਉਹਨਾਂ ਦੇ ਸੁਪੁੱਤਰ ਸ਼੍ਰੀ ਹਰਗੋਬਿੰਦ ਸਿੰਘ ਜੀ ਇੱਥੇ ਖੇਡਦੇ ਰਹੇ ਇਸੇ ਘਰ ਦੇ ਵਿੱਚ। ਅੱਜ ਸਾਨੂੰ ਸਬੱਬ ਮਿਲਿਆ ਸੀਗਾ ਘਰ ਨੂੰ ਦੇਖਣ ਦਾ, ਆਪਾਂ ਕਿਹਾ ਵੀ ਸਾਰਿਆਂ ਨੂੰ ਦਿਖਾਉਂਦੇ ਆ। ਆਹ ਦੇਖੋ, ਖਾਨੇ ਬਣੇ ਹੈਗੇ ਘਰ 'ਚ, ਅੰਦਰ ਵੀ ਮਕਾਨ ਕਮਰੇ ਸੀਗੇ ਮਕਾਨ ਦੇ। ਦੇਖੋ, ਛੱਤਾਂ ਸਾਰੀਆਂ ਡਿੱਗੀਆਂ। ਇਹ ਜਿਹੜਾ ਉਹ ਖੂਹ ਹੈਗਾ, ਉੱਥੋਂ ਸ਼ਾਇਦ ਇਹ ਪਾਣੀ ਭਰਨ ਦੇ ਲਈ ਖੁਰਲੀ ਬਣਾਈ ਹੈਗੀ ਆ। ਦੇਖੋ ਡਿਜ਼ਾਈਨ, ਦੇਖੋ ਓਲਡ ਸਟਰਕਚਰ ਜਿਹੜਾ ਆਪਾਂ ਪਹਿਲਾਂ ਵੀ ਬਿਲਡਿੰਗਾਂ 'ਚ ਦੇਖਿਆ ਪੁਰਾਣੀਆਂ 'ਚ। ਦੇਖੋ ਉੱਪਰੋਂ ਤਾਂ ਚਲੋ ਛੱਤ ਡਿੱਗੀ ਆ, ਇਕੱਲੇ ਆ ਸਟੀਰੀਆਂ ਰਹਿ ਗਈਆਂ। ਦੇਖੋ ਕੰਧ, ਇੱਧਰ ਵੀ ਆ ਕਮਰਾ ਹੈਗਾ, ਕਿੰਨਾ ਸੋਹਣਾ ਕਮਰਾ ਇਹ। ਦੇਖੋ ਦੋਸਤੋ, ਸਾਈਡ ਤੇ ਦੇਖੋ ਸਬਾਤਾਂ ਬਣੀਆਂ ਹੈਗੀਆਂ, ਖਾਨੇ ਬਣੇ ਹੈਗੇ ਆ ਸਮਾਨ ਰੱਖਣ ਨੂੰ। ਕਿੰਨਾ ਸੋਹਣਾ ਘਰ ਸੀਗਾ ਪੰਜਵੇਂ ਪਾਤਸ਼ਾਹੀ ਦਾ, ਕਿਉਂਕਿ ਪਿੰਡ ਦਾ ਨਾਮ ਚੋਹਲਾ ਸਾਹਿਬ ਹੈਗਾ। ਇਹ ਚੋਹਲਾ ਸਾਹਿਬ ਵੀ ਉਹਨਾਂ ਨੇ ਰੱਖਿਆ ਸੀਗਾ। ਪਿੰਡ ਦਾ ਨਾਮ ਪਹਿਲਾਂ ਭੈਣੀ ਸੀਗਾ, ਭੈਣੀ ਤੋਂ ਚੋਹਲਾ ਸਾਹਿਬ ਵੀ ਪੰਜਵੇਂ ਪਾਤਸ਼ਾਹ ਜੀ ਨੇ ਰੱਖਿਆ ਸੀਗਾ। ਇੱਧਰ ਆ ਦੇਖੋ ਬਾਹਰ ਸਾਰੇ ਕਮਰੇ। ਪਹਿਲਾਂ ਆਪਾਂ ਨੀਚੇੋਂ ਫਿਰ ਤੁਹਾਨੂੰ ਉੱਪਰ ਚੁਬਾਰਾ ਦਿਖਾ ਦਿੰਦੇ ਹਾਂ। ਇੱਧਰਲੇ ਸਾਰੇ ਕਮਰੇ ਜਿਹੜੇ ਆ ਉਹ ਡਿੱਗ ਗਏ ਆ। ਸਾਰੇ ਕਮਰਿਆਂ ਦੇ ਜਿਹੜੇ ਦਰਵਾਜ਼ੇ ਆ ਉਹ ਜਮਾਂ ਸੇਮ ਆ, ਬਿਲਕੁਲ ਸੇਮ ਸਟਰਕਚਰ ਆ। ਦੇਖੋ ਆਪਾਂ ਅੰਦਰ ਚੱਲਦੇ ਆ। ਦੇਖੋ ਸ਼ਾਇਦ ਮੀਂਹਾਂ ਦੇ ਨਾਲ ਜਾਂ ਬਿਲਡਿੰਗ ਨੂੰ ਤਿੰਨ ਸੌ ਚਾਰ ਸੌ ਸਾਲ ਪੁਰਾਣੀ ਹੈਗੀ ਆ। ਦੇਖੋ ਬਰਾਂਡੇ ਕਿੰਨੇ ਘੈਂਟ, ਇੱਥੇ ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ ਖੇਲਦੇ ਰਹੇ ਆ ਬਾਲ ਉਮਰ 'ਚ। ਸਾਡੇ ਪੰਜਵੇਂ ਪਾਤਸ਼ਾਹ ਜੀ ਦਾ ਘਰ ਆ। ਆ ਦੇਖੋ ਸਟੀਰੀਆਂ, ਇਹਨੂੰ ਕੀ ਕਹਿ ਸਕਦੇ ਆਪਾਂ, ਪਿੱਲਰ। ਪਿੱਲਰ ਕਿੰਨੇ ਵਧੀਆ ਗੋਲ ਪਿੱਲਰ। ਅੱਗੇ ਵੀ ਦੇਖੋ, ਇਸ ਤੋਂ ਆ ਦੋ ਬਰਾਂਡੇ ਆ। ਅੰਦਰ ਨਾ ਪਾਣੀ ਡਿੱਗ ਕੇ ਛੱਤਾਂ ਤੋਂ ਜਦੋਂ ਬਾਰਿਸ਼ ਹੁੰਦੀ ਆ ਤਾਂ ਚਿੱਕੜ ਵਗੈਰਾ ਹੋਇਆ ਗਾ। ਇੱਧਰ ਵੀ ਰੂਮ ਆ, ਉਹ ਸਾਹਮਣੇ ਰੂਮ, ਇਹ ਬਰਾਂਡਾ ਹੈਗਾ। ਬਹੁਤ ਬਹੁਤ ਸਾਰੇ ਲੋਕ ਜਿਹੜੇ ਚੋਹਲਾ ਸਾਹਿਬ ਆਉਂਦੇ ਹੈਗੇ ਉਹ ਦੇਖ ਕੇ ਜਾਂਦੇ ਆ।
ਇੱਥੋਂ ਬਾਕੀ ਕਮਰੇ ਤਾਂ ਆਪਾਂ ਸਾਰੇ ਦੇਖ ਲਏ ਦੋਨੇ ਸਾਈਡ ਤੇ, ਇਸ ਸਾਈਡ ਤੇ ਵੀ ਤੇ ਇੱਧਰ ਬਰਾਂਡਾ ਵੀ ਦੇਖ ਲਿਆ। ਹੁਣ ਇੱਥੋਂ ਪੌੜੀਆਂ ਚੜ੍ਹਦੀਆਂ ਉੱਪਰ। ਪੌੜੀਆਂ ਦੀ ਹਾਲਤ ਵੀ ਥੋੜੀ ਜਿਹੀ ਖਸਤਾ ਹੋ ਗਈ ਆ। ਦੇਖੋ ਇੰਨੇ ਸਾਲ ਹੋ ਗਏ, ਜੇ ਆਪਣੇ ਘਰ ਨੂੰ ਮੰਨ ਲਓ ਕੋਈ ਪੰਜਾਹ ਸਾਲ ਕੀ ਦਸ ਸਾਲ ਵੀ ਕੋਈ ਕੇਅਰ ਨਾ ਕਰੇ ਤਾਂ ਉਹ ਡਿੱਗ ਜੂਗੀ, ਚਾਹੇ ਲੈਂਟਰ ਹੀ ਪਿਆ। ਤਾਂ ਘਰ ਨੂੰ ਦੇਖ ਲਓ ਕਿੰਨੇ ਸਾਲ ਹੋ ਗਏ। ਇਧਰੋਂ ਘਰ ਦੀ ਛੱਤ ਤੇ ਇਹ ਦਰਵਾਜ਼ਾ ਡਿੱਗਿਆ ਹੈਗਾ, ਟੁੱਟਿਆ ਹੈਗਾ। ਦੇਖੋ ਇਹ ਪੌੜੀਆਂ ਤੇ ਇਹ ਘਰ ਦੀ ਛੱਤ। ਇੱਥੇ ਵੀ ਨਾ ਉੱਪਰ ਬਰਾਂਡਾ ਹੋਊਗਾ, ਉੱਪਰੋਂ ਛੱਤ ਡਿੱਗ ਗਈ ਇਹਦੀ। ਇਹਦੇ ਵੀ ਉਹ ਦੇਖੋ ਸਾਹਮਣੇ ਕਮਰੇ ਹੋਣਗੇ, ਇੱਕੋ ਕਮਰਾ ਉਹ ਹੋਊਗਾ ਤੇ ਆਹ ਬਰਾਂਡਾ ਪੂਰਾ ਡਿੱਗ ਗਿਆ ਹੈਗਾ। ਇਹਦਾ ਆਪਾਂ ਨੂੰ ਪੂਰਾ ਐਗਜ਼ੈਕਟ ਨਹੀਂ ਪਤਾ ਹੈਗਾ ਕਿ ਗੁਰੂ ਸਾਹਿਬ ਕਿਹੜੇ ਸੰਨ 'ਚ ਇੱਥੇ ਆਏ। ਇਹ ਦੇਖੋ ਕਿੰਨੀ ਸੋਹਣੀ ਮੀਨਾਕਾਰੀ ਚਿੱਤਰਕਾਰੀ ਜਿਹੜੀ ਆ ਉਹ ਹੈਗੀ ਆ ਦਰਵਾਜ਼ਿਆਂ ਦੀ ਸਾਈਡ ਤੇ। ਡਿਜ਼ਾਈਨ ਜਿਹੜਾ ਪੂਰੇ ਘਰ ਦੇ ਫਰੰਟ ਤੇ ਹੈਗਾ। ਆਪਾਂ ਦੇਖਦੇ ਸਾਰਾ ਸੀਨ ਦੇਖੋ। ਕਹਿੰਦੇ ਆ ਕਿ ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀਗਾ, ਉਹਨਾਂ ਨੇ ਇਸ ਘਰ ਦੀ ਕੁਛ ਸਾਂਭ ਸੰਭਾਲ ਕਰਦੇ ਰਹੇ, ਉਹ ਕਰਵਾਉਂਦੇ ਰਹੇ, ਤਾਂ ਕਰਕੇ ਇੰਨੇ ਸਾਲ ਹੋ ਗਏ ਬਚਿਆ। ਨਹੀਂ ਤਾਂ ਹੁਣ ਨੂੰ ਕੰਧਾਂ ਵੀ ਡਿੱਗ ਜਾਂਦੀਆਂ। ਹੁਣ ਜ਼ਿਆਦਾ ਇਹਦਾ ਹਾਲਤ ਜਿਹੜੀ ਆ ਉਹ ਖਸਤਾ ਹੋ ਗਈ ਘਰ ਦੀ। ਆਹ ਦੇਖੋ ਇੱਧਰਲੇ ਵੀ ਐਸ ਸਾਈਡ ਤੇ ਵੀ ਕਮਰੇ ਸੀਗੇ, ਸਾਰੇ ਡਿੱਗ ਗਏ। ਦੇਖੋ ਕਿੰਨਾ ਸੋਹਣੇ ਕਲੀ ਵੀ ਕਿਵੇਂ ਕਲਰ ਕਿਵੇਂ ਕਰਿਆ ਹੈਗਾ। ਸਾਈਡ ਤੇ ਕੰਧਾਂ ਪੇਂਟ, ਉੱਪਰ ਸਟੇਰੀ ਦੇਖੋ, ਪਰ ਛੱਤ ਡਿੱਗ ਗਈ। ਇੱਧਰਲੇ ਕਮਰੇ ਵੀ ਇਹਨਾਂ ਦੀਆਂ ਛੱਤਾਂ ਡਿੱਗੀਆਂ। ਆਹ ਦੇਖੋ ਦੋ ਕਮਰੇ ਇਸ ਸਾਈਡ ਸੀਗੇ, ਇਹਨਾਂ ਦੀਆਂ ਸਟੀਰੀਆਂ ਛੱਤਾਂ ਡਿੱਗੀਆਂ। ਆਹ ਦੇਖੋ ਆਹ ਸਬਾਤਾਂ ਜਿਹੀਆਂ ਬਣੀਆਂ ਹੈਗੀਆਂ, ਇਹ ਸ਼ਾਇਦ ਸਮਾਨ ਰੱਖਣ ਨੂੰ। ਆਹ ਕਿੱਲੇ ਹੈਗੇ ਆ, ਇਹ ਝੋਲੇ ਝੋਲੇ ਜਾਂ ਕੱਪੜੇ ਵਗੈਰਾ ਟੰਗਣ ਨੂੰ ਰੱਖੇ। ਇਹ ਸੀਗਾ ਸ੍ਰੀ ਗੁਰੂ ਅਰਜਨ ਦੇਵ ਜੀ ਪੰਜਵੀਂ ਪਾਤਸ਼ਾਹੀ ਦਾ ਘਰ, ਜਿੱਥੇ ਉਹ ਰਹਿੰਦੇ ਰਹੇ ਹੈਗੇ ਆ।
ਇਹ ਘਰ ਦਾ ਵਿਹੜਾ ਦੇਖ ਲਓ, ਕਾਫੀ ਜ਼ਿਆਦਾ ਵਿਹੜਾ ਸੀਗਾ। ਘਰ ਵੀ ਬਹੁਤ ਵੱਡਾ ਸੀਗਾ। ਮੈਂ ਲਗਭਗ ਅਸੀਂ ਕਾਊਂਟਿੰਗ ਕਰੀ ਹੈਗੀ, ਲਗਭਗ ਵੀਹ ਪੱਚੀ ਕਮਰੇ ਸੀਗੇ ਉੱਪਰ ਨੀਚੇ ਸਾਰੇ। ਤੇ ਆ ਦੇਖੋ ਕੰਧਾਂ ਕੁੰਧਾਂ ਸਭ ਕੁਛ। ਇੱਕ ਇਸ ਸਾਈਡ ਬਰਾਂਡਾ ਹੈਗਾ। ਕਿੰਨੀ ਬਣਤਰ ਸੋਹਣੀ ਸੀਗੀ, ਹੁਣ ਤਾਂ ਖੰਡਰ ਬਣ ਗਿਆ ਘਰ ਵੀ ਗੁਰੂ ਸਾਹਿਬ ਦਾ। ਇਹ ਖੂਹ ਖੂਹ ਵੀ ਵੱਡਾ ਸੀਗਾ, ਇੱਥੇ ਛੋਟੀ ਖੂਹੀ ਨਹੀਂ, ਕਾਫੀ ਵੱਡਾ ਖੂਹ ਸੀਗਾ। ਬਹੁਤ ਵਧੀਆ ਲੱਗਿਆ ਦੋਸਤੋ ਅੱਜ ਦੀ ਵੀਡੀਓ ਬਣਾ ਕੇ। ਤੁਸੀਂ ਸਾਰੇ ਦੇਖਿਓ ਆਪਣੇ ਪੰਜਵੇਂ ਪਾਤਸ਼ਾਹੀ ਦਾ ਘਰ। ਚੋਹਲਾ ਸਾਹਿਬ ਇਹ ਪਿੰਡ ਹੈਗਾ, ਡਿਸਟ੍ਰਿਕਟ ਹੈਗਾ tarn taran.